Samana Patiala ਸੜਕ ਤੇ ਤੁਹਾਨੂੰ ਦਿਖਾਉਣ ਜਾ ਰਿਹਾ ਸਮਾਣਾ ਕੇ ਨਜ਼ਦੀਕ ਹੀ ਜਿਹੜੇ ਇਹ ਜੰਗਲਾਤ ਬ- ਭਾਖੜਾ ਨਹਿਰ ਦੇ ਨਾਲ ਜਿਹੜੇ ਜੰਗਲਾਤ ਕੇ ਦਰਖਤ ਖੜੇ ਹੈ, ਬੂਟੇ ਖੜੇ ਹੈ, ਘਾਹ ਹੈ, ਇਹ ਸਾਰੇ ਬੂਟੇ ਤੁਸੀਂ ਦੇਖ ਰਹੇ ਹੋ, ਬਨਸਪਤੀ ਸਾਡੀ ਸੜ ਰਹੀ ਹੈ। ਇਹ ਨਏ ਬੂਟੇ ਜਿਹੜੇ ਪੈਦਾ ਹੋਵੇਂਗੇ ਇਹ ਵੀ ਜਲ ਰਹੇ ਹੈ। ਇਹ ਅੱਗ ਕਿਹਨੇ ਲਗਾਈ ਹੈ, ਕਿਨ ਕਾਰਨਾਂ ਕਰਕੇ ਅੱਗ ਲੱਗੀ? ਔਰ ਜਿਹੜੇ ਮੇਨ ਰੋਡ ਹੈ, ਮੇਨ ਰੋਡ ਤੇ ਧੂੰਆਂ ਹੋਣ ਕਰਕੇ ਬੜੀ ਹਾਦਸਾ ਵੀ ਹੋ ਸਕਦਾ ਬੜਾ। ਇਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਤੇ ਅੱਗ ਨੂੰ ਤੁਰੰਤ ਬੁਝਾਇਆ ਜਾਵੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ। ਔਰ ਤੁਹਾਨੂੰ ਦਿਖਾ ਰਹੇ ਇਸਕੇ ਨਾਲ ਨਾਲ ਅਸੀਂ ਅੱਗੇ ਵੀ, ਇਹ ਦੇਖੋ ਗੱਡੀਆਂ ਆ ਰਹੀਆਂ, ਧੂੰਆਂ ਹੈ, ਧੂੰਏ ਦੇ ਵਿੱਚ ਹਾਦਸਾ ਹੋ ਸਕਦਾ ਹੈ। ਔਰ ਇਹ ਟ੍ਰੈਫਿਕ ਹੈ ਮੇਨ ਰੋਡ ਦਾ, ਟ੍ਰੈਫਿਕ ਹੋਣ ਕਰਕੇ ਕੋਈ ਵਾਹਨ ਚਾਲਕ ਇਹਦੇ ਨਾਲ ਧੂੰਏ ਦੇ ਵਿੱਚ ਕੋਈ ਹਾਦਸੇ ਦਾ ਸ਼ਿਕਾਰ ਵੀ ਹੋ ਸਕਦਾ ਹੈ। ਲੇਕਿਨ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਇਹ ਬੂਟੇ ਹੈ, ਜਿਹੜਾ ਨਇਆ ਬੂਟਾ ਪਣਪਦਾ ਹੈ, ਉਹਨੂੰ ਸਾਲ ਦੋ ਸਾਲ ਲੱਗ ਜਾਂਦੇ ਹੈ, ਲੇਕਿਨ ਇਹ ਅੱਗ ਲੱਗਣ ਨਾਲ ਇਹ ਜਿਹੜੇ ਬੂਟੇ ਹੈ ਸੜ ਰਹੇ ਹੈ। ਔਰ ਕਿਨ ਕਾਰਨਾਂ ਕਰਕੇ ਜਿਹੜਾ ਨਇਆ ਬੂਟਾ ਹੈ ਉਹ ਬਿਲਕੁਲ ਜਲ ਜਾਣਾ ਹੈ ਇਸ ਆਗ ਦੇ ਵਿੱਚ। ਕਿਸ ਨੇ ਕਾਰਨ ਆਗ ਲੱਗੀ ਹੈ? ਗਰਮੀ ਦਾ ਟੈਂਪਰੇਚਰ ਵੀ ਬਹੁਤ ਵਧ ਰਿਹਾ ਹੈ, ਉਹ ਵੀ ਹੋ ਸਕਦਾ ਹੈ। ਲੇਕਿਨ ਤੁਸੀਂ ਦੇਖ ਰਹੇ ਹੋ ਇਸ ਪਾਸੇ ਇਹ ਦਰਖਤ ਜਿਹੜੇ ਹੈ, ਦਰਖਤਾਂ ਨੂੰ ਤੁਸੀਂ ਦੇਖੋ ਵੀ ਦਰਖਤ ਵੀ ਜ- ਜਲ ਰਹੇ। ਜਿਹੜੇ ਨਏ ਬੂਟੇ ਸੀ, ਜਿਹੜੇ ਨਹੀਂ ਪੈਦਾ ਹੁੰਦੇ ਹੈ, ਉਹ ਬੂਟੇ ਵੀ ਜਲ ਜਾਂਦੇ ਹੈ। ਔਰ ਇਸ ਦੇ ਨਾਲ ਇੱਧਰ ਦੇਖੋ ਤੁਸੀਂ, ਇੱਕ ਜਿਹੜਾ ਨਵਾਂ ਬੂਟਾ ਤ- ਹੈ, ਇਹ ਸਾਰੇ ਨਏ ਬੂਟੇ ਇਸ ਆਗ ਦੀ ਚਪੇਟ ਵਿੱਚ ਆ ਰਹੇ ਹੈ ਔਰ ਇਸ ਨੂੰ ਤੁਰੰਤ ਆਗ ਨੂੰ ਬੁਝਾਉਣਾ ਚਾਹੀਦਾ ਤਾਂ ਕਿ ਉਹ ਜਿਹੜੇ ਰੁੱਖ ਹੈ ਉਹ ਨਾ ਜਲਣ। ਇਸ ਤੇ ਰੋਕਣ ਦੇ ਲਈ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਆਗ ਲੱਗਦੀ ਹੈ, ਇਸ ਨੂੰ ਤੁਰੰਤ ਰੋਕਿਆ ਜਾਵੇ, ਹਾਦਸੇ ਵੀ ਸੜਕਾਂ ਤੇ ਨਾ ਹੋਣ ਔਰ ਜਿਹੜੀ ਸਾਡੀ ਬਨਸਪਤੀ ਹੈ, ਸਾਡੇ ਨਵੇਂ ਬੂਟੇ ਹੈ, ਪੌਦੇ ਹੈ, ਉਹ ਨਾ ਅੱਗ ਦੀ ਭੇਟ ਚੜਨ।
ਸੂਚਨਾ ਦੇਣ ਤੇ ਫਾਇਰ ਬ੍ਰਿਗੇਡ ਗੱਡੀ ਆਗ ਬੁਝਾਉਣ ਦੇ ਲਈ ਪਹੁੰਚ ਗਈ ਹੈ ਤੇ ਅੱਗ ਨੂੰ ਬੁਝਾਉਣਾ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਸ਼ੁਰੂ ਕਰ ਦਿੱਤਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.